ਪੰਜਾਬ ਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇੱਥੇ ਮੀਟਿੰਗ ਕਰਨ ਦਾ ਇਹੀ ਮਕਸਦ ਹੈ। ਅੱਜ ਤਰਕਸ਼ੀਲ ਭਵਨ ਦੇ ਵਿੱਚ ਬਰਨਾਲਾ ਵਿਖੇ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨਾਲ। ਇਹ ਮੀਟਿੰਗ ਕਰਨ ਦਾ ਸਾਡਾ ਸੰਬੰਧ ਇਹੀ ਸੀਗਾ ਵੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਅਸੀਂ ਰਾਸ਼ੀ ਇਕੱਠੀ ਕਰੀ ਹੈ, ਉਹ ਰਾਸ਼ੀ ਇਹਨਾਂ ਨੂੰ ਅਸੀਂ ਹੈਂਡਓਵਰ ਕਰਨੀ ਹੈ, ਇਹਨਾਂ ਨੂੰ ਦੇਣੀ ਹੈ, ਤਾਂ ਜੋ ਇਹ ਤਰਤੀਬ ਹੈ, ਜਿਵੇਂ ਸਰਵੇ ਕਰਕੇ ਆਏ ਨੇ ਅੰਮ੍ਰਿਤਸਰ, ਗੁਰਦਾਸਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਇਹ ਸਾਡੇ ਜਿਹੜੇ ਰਾਸ਼ੀ ਇਕੱਠੀ ਕਰੀ ਹੈ ਤਾਂ ਘਰ ਘਰ ਇਹ ਪਹੁੰਚਾਈ ਜਾਵੇ। ਤੇ ਇਸ ਕਰਕੇ ਇਹ ਜਿਹੜੀ ਰਾਸ਼ੀ ਸਾਡੇ ਕੋਲ ਇਕੱਠੀ ਹੋਈ ਹੈ 6,28,320 ਰੁਪਏ ਨੇ। ਇਹ ਰਾਸ਼ੀ ਨੂੰ ਦੁਬਾਰੇ ਰਿਪੀਟ ਕਰਦਾ ਹਾਂ। ਇਹ ਜਿਹੜੀ ਸਾਡੇ ਕੋਲੇ ਰਾਸ਼ੀ ਇਕੱਠੀ ਹੋਈ ਹੈ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਕੋਲੇ 6,28,320 ਰੁਪਏ। ਇਸ ਦੇ ਵਿੱਚ ਸਾਡੇ ਸਾਥੀਆਂ ਨੇ ਸੂਟ ਇਕੱਠੇ ਕਰੇ ਨੇ, ਸੂਟ ਹੈਗੇ ਸਾਡੇ ਕੋਲੇ 63। ਇਹ ਸਾਰਾ ਕੁਝ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਹੈਂਡਓਵਰ ਕਰਨਾ ਹੈ, ਤਾਂ ਜੋ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਇਲਾਕੇ ਨੇ, ਜਿੱਥੇ ਸਾਡੇ ਵੀਰਾਂ ਦੇ ਘਰ ਉੱਜੜ ਗਏ, ਫਸਲਾਂ ਮਾਰੀਆਂ ਗਈਆਂ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੂੜੀ, ਚਾਰਾ ਸਾਰਾ ਕੁਝ ਦੇ ਰਹੀ ਹੈ, ਨਾਲ ਕਣਕ ਵੀ ਵੰਡ ਰਹੀ ਹੈ ਉੱਥੇ ਤੇ ਨਾਲ ਲੀੜੇ ਕੱਪੜੇ ਵੀ ਵੰਡ ਰਹੀ ਹੈ। ਤੇ ਇਸ ਕਰਕੇ ਇਹ ਸਾਰਾ ਕੁਝ ਅੱਜ ਅਸੀਂ ਸੌਂਪਣਾ ਹੈ। ਬਾਕੀ ਮੇਰਾ ਸਾਥੀ ਸਰਬਜੀਤ ਇਹ ਸਾਰੀ ਡਿਟੇਲ ਬੋਲੂਗਾ ਵੀ ਕਿਹੜੇ ਵੀਰਾਂ ਨੇ, ਕਿਹੜੇ ਸਾਡੇ ਪ੍ਰਧਾਨਾਂ ਨੇ, ਕਿਹੜੇ ਜ਼ਿਲ੍ਹਿਆਂ ਚੋਂ, ਕਿਹੜੇ ਤਹਿਸੀਲਾਂ ਚੋਂ, ਕਿਹੜੇ ਪ੍ਰੋਜੈਕਟਾਂ ਚੋਂ ਕਿੰਨੇ ਪੈਸੇ ਆਏ ਨੇ, ਇਹ ਮੇਰੇ ਸਾਥੀ ਕਲੀਅਰ ਕਰਨਗੇ।
ਜੋ ਹੜ੍ਹ ਪੀੜਤਾਂ ਵਾਸਤੇ ਜਿਹੜੀ ਮਾਇਆ ਇਕੱਠੀ ਹੋਈ ਹੈ, ਉਹਦੀ ਜਿਹੜੀ ਡਿਟੇਲ ਹੈ ਉਹ ਇਸ ਪ੍ਰਕਾਰ ਹੈ। ਗੁਰਚਰਨ ਸਿੰਘ, ਤਹਿਸੀਲ ਅਮਲੋਹ, 9000 ਰੁਪਇਆ। ਪੰਜਾਬ ਗ੍ਰਾਮੀਣ ਪ੍ਰਧਾਨ ਦਰਸ਼ਨ ਸਿੰਘ 41,600 ਰੁਪਏ। ਭੁਪਿੰਦਰ ਸਿੰਘ ਕੋਆਪਰੇਟਿਵ ਬੈਂਕ ਬਰਨਾਲਾ 7000 ਰੁਪਏ। ਬਹਾਦਰ ਸਿੰਘ FCI Barnala 19,500 ਰੁਪਏ। ਕੋਟਦੁੰਨਾ ਜਿਹੜੀ ਪਿੰਡ ਦੀ ਇਕਾਈ ਹੈ, ਉਹਦੇ ਵੱਲੋਂ 18,000 ਰੁਪਏ। SBI Barnala Baltej Singh ਪ੍ਰਧਾਨ 13,000 ਰੁਪਏ। ਇਹ ਪੰਜਾਬ ਐਂਡ ਸਿੰਧ ਬੈਂਕ ਬਰਨਾਲਾ ਸਰਬਜੀਤ ਸਿੰਘ ਪ੍ਰਧਾਨ 13,000 ਰੁਪਏ। ਕਰਮਜੀਤ ਸਿੰਘ FCI Dhuri 64,620 ਰੁਪਏ। ਸੁਰਜੀਤ ਸਿੰਘ PSB Sangrur 23,000 ਰੁਪਏ। ਬੂਟਾ ਸਿੰਘ ਕੋਆਪਰੇਟਿਵ ਬੈਂਕ ਸੰਗਰੂਰ 6000 ਰੁਪਏ। ਪ੍ਰਗਟ ਸਿੰਘ ਕੋਆਪਰੇਟਿਵ ਬੈਂਕ ਮਲੇਰਕੋਟਲਾ 6000 ਰੁਪਏ। ਸੁਖਵਿੰਦਰ ਸਿੰਘ ਕੋਆਪਰੇਟਿਵ ਬੈਂਕ ਮਾਨਸਾ 21,500 ਰੁਪਏ। ਲਖਵਿੰਦਰ ਸਿੰਘ SBI RBO 3 Patiala 30,000 ਰੁਪਏ। ਪੰਜਾਬ ਐਂਡ ਸਿੰਧ ਬੈਂਕ ਪਟਿਆਲਾ ਪਰਮਜੀਤ ਸਿੰਘ ਪ੍ਰਧਾਨ 16,000 ਰੁਪਏ। ਗੁਰਪ੍ਰੀਤ ਸਿੰਘ ਪ੍ਰਧਾਨ ਜ਼ਿਲ੍ਹਾ ਲੁਧਿਆਣਾ 7500 ਰੁਪਏ। ਸਤਪਾਲ ਸਿੰਘ FCI Mahal Kalan 1000 ਰੁਪਇਆ। ਰਜਿੰਦਰ ਸਿੰਘ ਪਿੰਡ ਸਾਪੇ ਤੋਂ 1000 ਰੁਪਇਆ। ਜੋਗਿੰਦਰ ਸਿੰਘ 22 ਸਿੱਖ ਰੈਜੀਮੈਂਟ 2000 ਰੁਪਇਆ। ਜਸਵਿੰਦਰ ਕੌਰ ਨਿਹਾਲੂਵਾਲ 1000 ਰੁਪਇਆ। ਜਸਵੰਤ ਸਿੰਘ ਫੌਜੀ ਨਿਹਾਲੂਵਾਲ 1000 ਰੁਪਇਆ।
ਤਹਿਸੀਲ ਨਾਭਾ ਜਗਤਾਰ ਸਿੰਘ 51,500 ਰੁਪਇਆ। ਕੋਆਪਰੇਟਿਵ ਬੈਂਕ ਪਟਿਆਲਾ ਸੁਰੇਸ਼ ਕੁਮਾਰ 5000 ਰੁਪਇਆ। ਥਾਪਰ ਕਾਲਜ ਪਟਿਆਲਾ ਵੱਲੋਂ 5000 ਰੁਪਇਆ। ਰਾਜਪੁਰਾ ਇਕਾਈ 15,000 ਰੁਪਇਆ। ਜ਼ਿਲ੍ਹਾ ਮਲੇਰਕੋਟਲਾ 7200 ਰੁਪਇਆ ਦਰਸ਼ਨ ਸਿੰਘ। ਗੁਰਮੇਲ ਸਿੰਘ ਪੰਜਾਬ ਐਂਡ ਸਿੰਧ ਬੈਂਕ ਰਾਏਕੋਟ 1000 ਰੁਪਇਆ। ਪੰਜਾਬ ਐਂਡ ਸਿੰਧ ਬੈਂਕ ਬਠਿੰਡਾ ਜ਼ਿਲ੍ਹਾ ਪ੍ਰਧਾਨ ਰਘਵੀਰ ਸਿੰਘ 65,600 ਰੁਪਇਆ। ਪੰਜਾਬ ਐਂਡ ਸਿੰਧ ਬੈਂਕ ਫਿਰੋਜ਼ਪੁਰ 40,000 ਰੁਪਇਆ। ਪੰਜਾਬ ਐਂਡ ਸਿੰਧ ਬੈਂਕ ਫਰੀਦਕੋਟ 29,000 ਰੁਪਇਆ। ਪੰਜਾਬ ਗ੍ਰਾਮੀਣ ਬੈਂਕ ਬਠਿੰਡਾ 32,500 ਰੁਪਇਆ। RBO 3 SBI Fazilka 10,300 ਰੁਪਇਆ। ਪੰਜਾਬ ਐਂਡ ਸਿੰਧ ਬੈਂਕ ਮੋਗਾ 53,500 ਰੁਪਏ। ਪੰਜਾਬ ਐਂਡ ਸਿੰਧ ਬੈਂਕ ਮੋਗਾ 11,000 ਰੁਪਏ। ਜਿਹੜਾ ਇਹ ਟੋਟਲ ਹੋਇਆ ਜੀ, ਇਹ ਹੋਇਆ 6,28,320 ਰੁਪਏ। ਜਿਹੜਾ ਟੋਟਲ ਹੋਇਆ, ਇਹ ਹੋਇਆ 6,28,320 ਰੁਪਏ। ਔਰ ਉਹਦੇ ਵਿੱਚ ਜਿਹੜੇ ਸੂਟ ਦਿੱਤੇ ਆ ਮਾਈਆਂ ਨੇ ਇਕੱਠੇ ਕਰਕੇ, ਉਹ ਸੂਟ ਨੇ ਜਿਹੜੇ ਸਾਡੇ ਕੋਲ, ਉਹ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ, ਇਹ 63 ਸੂਟ ਜਿਹੜੇ ਵਿੱਚ ਹੀ ਜੈਂਟਸ ਔਰ ਲੇਡੀਜ਼ ਦੇ ਲਾ ਕੇ 63 ਸੂਟ ਇਕੱਠੇ ਕੀਤੇ, ਜੋ ਕਿ ਅੱਜ ਅਸੀਂ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਜੀ ਨੂੰ ਸੌਂਪਾਂਗੇ। ਸੋ ਧੰਨਵਾਦ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।